ਅੱਛਾ ਠੀਕ ਆ, ਮੈਂ ਚੱਲਦੀ ਆ ਤੇ ਲੰਚ ਮੈਂ ਬਣਾ ਦਿੱਤਾ ਵਾ, ਤੂੰ ਯਾਦ ਨਾਲ ਲੈ ਜਿਓ।
ਹਾਂ। ਚੱਲ ਠੀਕ ਹੈ, ਪਹੁੰਚ ਗਿਆ ਨਾ ਮੈਨੂੰ ਫੋਨ ਕਰਦੀ, ਠੀਕ ਹੈ?
ਠੀਕ।
ਨਵ ਪੁੱਤ, ਪ੍ਰੀਤ ਵਾਸਤੇ ਮਸਾਲਾ ਓਟਸ ਬਣਾ ਜਾਂਦੀ।
ਨਹੀਂ ਮੰਮੀ ਜੀ, ਉਹ ਤੇ ਨਹੀਂ ਮੈਂ ਬਣਾਇਆ।
ਉਹ ਤਾਂ ਜਲਦੀ ਤੇ ਬਣ ਜਾਣਾ ਸੀ, ਬਣਾ ਕੇ ਫੇਰ ਚਲ ਜਾਂਦੀ ਤੇ ਮੈਂ ਜਿਹੜੀ ਸਫਾਈ ਕਰਨ ਵਾਲੀ ਆ ਉਹ ਕਰ ਲਈ।
ਮੈਂ ਆਫਿਸ ਤੋਂ ਲੇਟ ਹੋ ਰਹੀ ਸੀ ਤੇ ਮੇਰੇ ਕੋ ਬਣਿਆ ਹੀ ਨਹੀਂ।
ਉਹਨੇ ਰਾਤੀ ਵੀ ਰੋਟੀ ਨਹੀਂ ਖਾਧੀ, ਉਂਝ ਹੀ ਸੌਂ।
ਅੱਛਾ ਠੀਕ ਆ, ਕੋਈ ਗੱਲ ਨਹੀਂ, ਮੈਂ ਬਣਾ ਦਿੰਦੀ ਆ।
ਤੂੰ ਇਸ ਤਰ੍ਹਾਂ ਕਰ, ਤੂੰ ਜਾ ਤੇ ਕੋਈ ਨਹੀਂ, ਮੰਮੀ ਬਣਾ ਲੈਂਦੇ ਆ। ਹਾਂ।
ਚਲੋ ਠੀਕ ਹੈ, ਕੋਈ ਗੱਲ ਨੀ।
ਚੱਲ ਠੀਕ, ਜਾ।
ਪੁੱਤ, 5 ਹੀ ਤੇ ਮਿੰਟ ਲੱਗਣੇ ਸੀ।
ਮੰਮੀ, ਕੀ ਹੋ ਗਿਆ? ਆਪਣੇ ਆਪ ਉਹ ਬਣਾ ਲੇਗੀ, ਆ ਵੀ ਤਾਂ ਲੇਟ ਹੋਣ ਡਈ ਆ।
ਤੈਨੂੰ ਪਤਾ ਤੇ ਹੈਗਾ ਕਿ ਉਹਨੂੰ ਰਸੋਈ ਦਾ ਕੋਈ ਕੰਮ ਨਹੀਂ ਆਉਂਦਾ।
ਮੰਮੀ, ਉਹਨੂੰ ਸਿਖਾਓ ਫਿਰ, ਕੱਲ ਨੂੰ ਉਹਨੇ ਦੂਜੇ ਘਰ ਜਾਣਾ ਵਾ, ਐਵੇਂ ਤੁਹਾਡੀ ਬੇਇੱਜ਼ਤੀ ਕਰਾਊਗੀ। ਜਿਸ ਤਰ੍ਹਾਂ ਤੁਸੀਂ ਮੇਰੀ ਘਰ ਵਾਲੀ ਨੂੰ ਮਿਹਣੇ ਮਾਰਦੇ ਜੇ ਕਿ ਤੇਰੀ ਮਾਂ ਨੇ ਕੁਝ ਨਹੀਂ ਸਿਖਾਇਆ, ਤੇ ਉੱਥੇ ਵੀ ਸੱਸ ਹੈਗੀ ਆ, ਐਵੇਂ ਮਿਹਣੇ ਮਾਰੂਗੀ। ਹੁਣ ਮੇਰੀ ਘਰ ਵਾਲੀ ਨੇ ਤੇ ਨਾਲ ਜਾਣਾ ਨਹੀਂ, ਤੁਸੀਂ ਜਾ ਕੇ ਉਹਨੂੰ ਉਠਾਓ ਤੇ ਉਹਨੂੰ ਰਸੋਈ ਦਾ ਕੰਮ ਕੁਮ ਸਿਖਾਓ ਉਹਨੂੰ, ਕੱਲ ਨੂੰ ਉਹਨੇ ਸਹੁਰੇ ਘਰ ਜਾਣਾ ਵਾ।